ਬਹੁਤ ਵੱਡੀ ਕੁਰਬਾਨੀ ਜਿਹੜੀ ਆ ਇਤਿਹਾਸ ਦੇ ਅੰਦਰ ਇਤਿਹਾਸ ਦੇ ਵਰਕਿਆਂ ਦੇ ਉੱਤੇ ਲਾਸਾਨੀ ਇਤਿਹਾਸ ਜਿਹੜਾ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਬੋਲਦਾ ਕਿ ਉਹਨਾਂ ਨੇ ਮੁਗਲਾਂ ਦੇ ਸਮੇਂ ਕਿਸ ਤਰ੍ਹਾਂ ਇੱਕ ਕੁਰਬਾਨੀ ਜਿਹੜੀ ਆ ਦਿੱਤੀ ਆ ਪਰ ਕਿਸ ਤਰ੍ਹਾਂ ਕਸ਼ਮੀਰੀ ਪੰਡਤਾਂ ਨੂੰ ਬਚਾਉਣ ਦੇ ਲਈ ਇਕ ਵੱਡਾ ਜਿਹੜਾ ਸੰਘਰਸ਼ ਲੜਿਆਗਾ ਪਰ ਅੱਜ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਨਯੋਗ ਮੁਖਤਰੀ ਸਾਹਿਬ ਨੇ ਫੈਸਲਾ ਕੀਤਾਗਾ ਕਿ 350ਵਾਂ ਬਲੀਦਾਨ ਦੇ ਜਿਹੜਾ ਬਹੁਤ ਵੱਡੇ ਪਦ ਤੇ ਮਨਾਇਆ ਜਾਣਾਗਾ ਉਹਦੇ ਲਈ ਰੂਪਰੇਖਾ ਜਿਹੜੀ ਆ ਉਹ ਤਿਆਰ ਕੀਤੀ ਗਈ ਆ ਕਿ ਕਿਸ ਤਰ੍ਹਾਂ ਕੀਰਤਨ ਦਰਬਾਰ ਜਿਹੜੇ ਨੇਗੇ ਚੈਰਨ ਸ਼ੋਪਰਾਪਤ ਸ਼ਿਰਗੁਰ ਤੇਜ বাহাদুর ਜੀ ਜਿਹੜੀਆਂ ਜਿਹੜੀਆਂ ਥਾਵਾਂ ਤੇ ਉਹਨਾਂ ਨੇ ਵਿਜ਼ਿਟ ਕੀਤਾ ਜਿਹੜੀਆਂ ਜਿਹੜੀਆਂ ਥਾਵਾਂ ਤੇ ਉਹਨਾਂ ਦੇ ਚੈਰਨ ਸ਼ੋਪਰਾਪਤ ਗੁਰਦੁਆਰਾ ਸਾਹਿਬ ਬਣੇ ਨੇਗੇ ਜਾਂ ਹੋਰ ਯਾਦਗਾਰਾਂ ਬੜੀਆਂ ਰਹੀਆਂ ਉਹਨਾਂ ਥਾਵਾਂ ਦੇ ਉੱਤੇ ਕੀਰਤਨ ਦਰਬਾਰ ਕਰਾਉਣੇ ਨੇਗੇ ਔਰ ਇਸ ਤੋਂ ਬਿਨਾ ਕਵੀ ਦਰਬਾਰ ਹੋਣਗੇ ਔਰ ਸਾਡੀ ਯੂਨੀਵਰਸਿਟੀ ਦੇ ਅੰਦਰ ਉਹਨਾਂ ਦੇ ਨਾਂ ਦੇ ਉੱਤੇ ਚੇਅਰ ਜਿਹੜੀ ਆ ਉਹਦੀ ਸਥਾਪਨਾ ਕੀਤੀ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੀਆਂ ਥਾਵਾਂ ਦੇ ਉੱਤੋਂ ਸ਼ਿਰਗੁਰ ਤੇਜ ਬਹਾਦਰ ਜੀ ਕਸ਼ਮੀਰ ਤੋਂ ਸ਼ੁਰੂ ਹੋ ਕੇ ਚਾਂਦਨੀ ਚੌਂਕ ਦਿੱਲੀ ਗਏ ਸੀਗੇ ਉਹ ਸਾਰੀ ਜਗ੍ਹਾ ਦੇ ਉੱਤੇ ਇੱਕ ਅਸੀਂ ਵੱਡੀ ਯਾਤਰਾ ਜਿਹੜੀ ਆ ਕੱਢਣ ਦਾ ਕਰਨ ਸੰਬੰਧੀ ਜਿਹੜਾ ਉਹ ਵਿਚਾਰ ਵਟਾਂਦਰਾ ਕੀਤਾਗਾ ਕਿ ਉਹਦਾ ਰੂਟ ਕੀ ਕੀ ਹੋਊਗਾ ਸਾਰੇ ਮੰਤਰੀ ਸਹਿਬਾਨ ਨੇ ਸਾਰੇ ਆਫੀਸਰ ਸਹਿਬਾਨ ਨੇ ਆਪਣੀ ਆਪਣੀ ਇਨਪੁਟ ਦਿੱਤੀ ਆ ਕਿ ਕਿ ਕਿਸ ਕਿਹੜੇ ਕਿਹੜੇ ਇਲਾਕੇ ਦੇ ਅੰਦਰ ਗੁਰੂ ਸਹਿਬਾਨ ਗਏ ਸੀਗੇ ਔਰ ਰੂਟ ਕੀ ਸੀਗਾ ਜਿਸ ਤਰ੍ਹਾਂ ਜੰਮੂ ਤੋਂ ਸਟਾਰਟ ਹੋ ਕੇ ਬਾਇਆ ਪਠਾਨਕੋਟ ਅਨੰਦਪੁਰ ਸਾਹਿਬ ਕਿਉਂਕਿ ਰੂਟ ਇਹੀ ਸੀਗਾ ਜੀਰਪੁਰ ਸਾਹਿਬਾਨ ਔਰ ਉਸ ਤੋਂ ਅੱਗੇ ਹੁੰਦਾ ਹੋਇਆ ਦਿੱਲੀ ਚਾਂਦਨੀ ਚੌਂਕ ਤੱਕ ਉਹ ਸਾਰੀ ਜਿਹੜੀ ਆ ਇੱਕ ਬਹੁਤ ਅੱਛੀ ਚਰਚਾ ਅੱਜ ਦੀ ਮੀਟਿੰਗ 'ਚ ਹੋਈ ਆਗੀ ਸੋ ਬਿਲਕੁਲ ਪੰਜਾਬ ਸਰਕਾਰ ਜਿਹੜੀ ਆ ਇਸ ਵਾਰ 350 ਮਾ ਬਲੀਦਾਨ ਦਿਵਸ ਸ਼ਿਰੀਗੁਰ ਤੇਜ ਬਹਾਦਰ ਜੀ ਦਾ ਬਲੀਦਾਨ ਦਿਵਸ ਜਿਹੜਾ ਉਹ ਬਹੁਤ ਹੀ ਧੂਮ-ਧਾਮ ਦੇ ਨਾਲ ਬੜੇ ਅੱਛੇ ਤੇ ਤਰੀਕੇ ਦੇ ਨਾਲ ਬੜਾ ਸ਼ਰਧਾਪੂਰਵਕ ਸ਼ਰਧਾਪੂਰਵਕ ਬਣਾਵਾਂਗੇ ਕਿਉਂਕਿ ਗੁਰੂ ਸਾਹਿਬਾਨ ਦਾ ਨੇ ਬਹੁਤ ਵੱਡਾ ਇਤਿਹਾਸ ਜਿਹੜਾ ਸਿੱਖ ਇਤਿਹਾਸ ਜਿਹੜਾ ਉਹਨਾਂ ਦੇ ਨਾਂ ਦੇ ਉੱਤੇ ਦਰਜ ਆਗਾ ਗੁਰੂ ਸਾਹਿਬਾਨ ਦੀ ਲਾਸਾਨੀ ਕੁਰਬਾਨੀ ਜਿਹੜੀ ਆ ਉਹ ਇਤਿਹਾਸ ਦੇ ਅੰਦਰ ਦਰਜ ਆ ਸੋ ਅੱਜ ਇੱਕ ਵੱਡਾ ਫੈਸਲਾ ਹੋਇਆਗਾ ਕਿ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਪੂਰੇ ਸਮਾਜ ਦੇ ਅੰਦਰ ਲੈ ਕੇ ਜਾਣਾਗਾ ਪਰ ਕਿਸ ਤਰ੍ਹਾਂ ਸਕੂਲਾਂ ਦੇ ਅੰਦਰ ਕਾਲਜਾਂ ਦੇ ਅੰਦਰ ਉਹ ਸਾਰਿਆਂ ਦੇ ਉੱਤੇ ਚਰਚਾ ਹੋਣੀ ਆ ਸੈਮੀਨਾਰ ਹੋਣੇ ਨੇ ਕਵੀ ਦਰਬਾਰ ਹੋਣੇ ਨੇ ਕਿ ਕੀਰਤਨ ਦਰਬਾਰ ਹੋਣੇ ਨੇ ਕਿ ਇਹ ਸਾਰੀ ਰੂਪਰੇਖਾ ਦਿੱਤੇ ਚਰਚਾ ਹੋਈ ਆ ਬਹੁਤ ਜਲਦੀ ਜਿਹੜਾ ਅਸੀਂ ਫੈਸਲਾ ਲਵਾਂਗੇ ਸਮਾਂ ਸਮਝ ਨਾ ਗਏ ਫੈਸਲਾ ਹੋਇਆਗਾ ਕਿ ਇਸ ਵਾਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਬਲੀਦਾਨ ਦੇ ਜਿਹੜਾ ਉਹ ਸ਼ਰਧਾਪੂਰਵਕ ਮਨਾਇਆ ਜਾਣਾਗਾ ਬਹੁਤ ਬਹੁਤ ਧੰਨਵਾਦ ਐਸਜੀਪੀਸੀ ਨਾਲ ਰਲ ਕੇ ਬਣਾਏਗੀ ਪੰਜਾਬ ਸਰਕਾਰ ਤੇ